ਨਗਰ ਕੌਂਸਲ ਵਿੱਚ ਇੱਕ ਅਹਿਮ ਮੀਟਿੰਗ ਵਾਰਡਬੰਦੀ ਨੂੰ ਲੈ ਕੇ ਹੋਈ। ਵਾਰਡਬੰਦੀ ਦੇ ਵਿਰੋਧ ਵਿੱਚ ਸਮੂਹ ਕੌਂਸਲਰਾਂ ਵੱਲੋਂ ਐਮਰਜੈਂਸੀ ਮੀਟਿੰਗ ਰੱਖੀ ਗਈ, ਜਿੱਥੇ ਬੋਲਦੇ ਹੋਏ ਪ੍ਰਧਾਨ ਨੇ ਜਾਣਕਾਰੀ ਦਿੰਦੇ ਹੋਏ ਕੀ ਕੁਝ ਕਿਹਾ, ਸਭ ਕੁਝ ਜਾਣੋ।
29/12/2025 ਇੱਕ ਸਪੈਸ਼ਲ ਮੀਟਿੰਗ ਨਗਰ ਕੌਂਸਲ ਫਾਜ਼ਿਲਕਾ ਦੀ 12:15 ਵਜੇ ਰੱਖੀ ਗਈ ਸੀ, ਜਿਸ ਦੇ ਵਿੱਚ ਅੱਜ ਤੋਂ 2-3 ਦਿਨ ਪਹਿਲਾਂ ਨਗਰ ਕੌਂਸਲ ਦੇ ਲਗਭਗ 22 ਕੌਂਸਲ ਸਾਹਿਬਾਨ ਨੇ ਮੈਨੂੰ ਇੱਕ ਮੰਗ ਪੱਤਰ ਦਿੱਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਜੋ ਵਾਰਡਬੰਦੀ ਫਾਜ਼ਿਲਕਾ ਦੇ ਵਿੱਚ ਕੀਤੀ ਜਾ ਰਹੀ ਹੈ, ਉਹਦੇ ਪ੍ਰਤੀ ਆਪਣੇ ਇਤਰਾਜ਼ ਲਿਖ ਕੇ ਮੀਟਿੰਗ ਬੁਲਾਉਣ ਦੇ ਵਾਸਤੇ ਮੈਨੂੰ ਕਿਹਾ ਸੀ। ਉਹਨਾਂ ਦੀ ਮੰਗ ਪੱਤਰ ਦੇ ਉੱਪਰ ਜਿਹੜਾ ਹੈ ਮੈਂ ਮੀਟਿੰਗ ਬੁਲਾਈ ਹੈ ਔਰ ਮਤਾ ਨੰਬਰ 562 ਜਿਹੜਾ ਅੱਜ ਸਭਾ ਦੇ ਵਿੱਚ ਵਿਚਾਰਿਆ ਗਿਆ ਸਪੈਸ਼ਲ ਤੌਰ ਤੇ, ਔਰ ਹਰ ਮੈਂਬਰ ਨੇ ਜਿਹੜਾ ਵੀ ਅੱਜ ਮੀਟਿੰਗ ਦੇ ਵਿੱਚ ਆਇਆ ਆਪਣੇ ਵਿਚਾਰ, ਔਰ ਸਭ ਦੇ ਇੱਕੋ ਹੀ ਵਿਚਾਰ ਸੀ ਕਿ ਜੋ ਵਾਰਡਬੰਦੀ ਕੀਤੀ ਜਾ ਰਹੀ ਹੈ ਉਹ ਮਿਊਨਿਸਪਲ ਐਕਟ ਔਰ ਡੀਲਿਮਿਟੇਸ਼ਨ ਆਫ ਵਾਰਡ ਜੋ ਐਕਟ ਬਣਿਆ ਹੈ, ਉਹਦੀਆਂ ਜੋ ਪ੍ਰੋਵੀਜ਼ਨਸ ਨੇ ਉਹਨਾਂ ਦੇ ਅਗੇਂਸਟ ਕੀਤੀ ਜਾ ਰਹੀ ਹੈ। ਇਸ ਕਰਕੇ ਅਸੀਂ ਅੱਜ ਸਰਬਸੰਮਤੀ ਦੇ ਨਾਲ ਇਹ ਪ੍ਰਵਾਨ ਕੀਤਾ ਹੈ, ਕਿਉਂਕਿ ਪਹਿਲਾਂ ਪਾਇਆ ਹੋਇਆ ਮਤਾ ਨੰਬਰ 441 ਸਰਕਾਰ ਵੱਲੋਂ ਨਾਮਨਜ਼ੂਰ ਹੋ ਚੁੱਕਿਆ ਹੈ ਔਰ ਉਹ ਮਤਾ 2 ਜਨਵਰੀ 2025 ਨੂੰ ਅਸੀਂ ਪਾਇਆ ਸੀ ਔਰ 2 ਜਨਵਰੀ 2025 ਤੋਂ ਬਾਅਦ ਅੱਜ ਤੱਕ ਜਦੋਂ ਮਤਾ ਪਹਿਲਾਂ ਖਾਰਜ ਹੋ ਚੁੱਕਿਆ ਹੈ ਔਰ ਉਸ ਤੋਂ ਬਾਅਦ ਅੱਜ ਤੱਕ ਕੋਈ ਭੂਗੋਲਿਕ ਦ੍ਰਿਸ਼ਟੀ ਦੇ ਨਾਲ ਫਾਜ਼ਿਲਕਾ ਦੇ ਵਿੱਚ ਚੇਂਜ ਨਹੀਂ ਹੋਈ, ਵਾਰਡਾਂ ਦੀ ਗਿਣਤੀ ਨਹੀਂ ਵਧੀ, ਜਨਸੰਖਿਆ ਰਾਦਰ ਕੰਪੇਅਰ ਚਾਹੇ 500 ਘਟੀ ਹੈ, ਚਾਹੇ 700 ਘਟੀ ਹੈ, ਚਾਹੇ 1000 ਘਟੀ ਹੈ, ਤਾਂ ਫਿਰ ਕੀ ਦੁਬਾਰਾ ਹਾਲਾਤ ਅਜਿਹੇ ਬਣ ਗਏ ਕਿ ਸਾਨੂੰ ਵਾਰਡਬੰਦੀ ਦੁਬਾਰਾ ਕਰਨੀ ਪੈ ਰਹੀ ਹੈ?
ਸਰ, ਕੀ ਨਗਰ ਕੌਂਸਲ ਦੇ ਈਓ ਵੱਲੋਂ ਲੈਟਰ ਭੇਜ ਕੇ ਵਾਰਡਬੰਦੀ ਵਾਸਤੇ ਪ੍ਰੋਵੀਜ਼ਨ ਭੇਜਿਆ ਜਾ ਸਕਦਾ ਹੈ ਜਦੋਂ ਉਹਨਾਂ ਨੇ ਕਰਾਈ ਹੈ?
ਕਿਉਂਕਿ ਈਓ ਸਾਹਿਬ ਨੇ ਇਹ ਗੱਲ ਕਹੀ ਹੈ ਨਾ ਵੀ ਸਾਡੇ ਵੱਲੋਂ ਇੱਕ ਲੈਟਰ ਭੇਜੀ ਗਈ ਸੀ।
ਦੇਖੋ, ਉਹਨਾਂ ਨੇ ਜਿਹੜੀ ਲੈਟਰ ਭੇਜੀ ਗਈ ਸੀ, ਉਹ ਗੱਲ ਵੀ ਅੱਜ ਡਿਸਕਸ ਹੋਈ ਮੈਂਬਰਾਂ ਦੇ ਵਿੱਚ। ਉਹ ਕਹਿੰਦੇ ਵੀ ਸਾਨੂੰ ਉਦੋਂ ਇਹ ਨਹੀਂ ਦੱਸਿਆ ਗਿਆ ਸੀ ਕਿ ਮਤਾ ਨੰਬਰ 441 ਨਾਮਨਜ਼ੂਰ ਹੋ ਚੁੱਕਿਆ ਹੈ। ਸਾਨੂੰ ਦੱਸ ਕੇ ਦੱਸਿਆ ਜਾਂਦਾ ਤਾਂ ਅਸੀਂ ਸ਼ਾਇਦ ਉਹ ਗੱਲ ਅਸੀਂ ਲੈਟਰ ਤੇ ਸਾਈਨ ਵੀ ਨਾ ਕਰਦੇ।
ਜਿਸ ਆਧਾਰ ਤੇ ਸਰ ਵਾਰਡਬੰਦੀ ਹੋਈ ਹੈ, ਕੀ ਉਹਦਾ ਕੋਈ ਸਰਵੇ ਵਗੈਰਾ ਹੋਇਆ ਹੈ ਜਾਂ ਉਹ
ਬਿਲਕੁਲ, ਚੰਡੀਗੜ੍ਹ ਤੋਂ ਡਾਇਰੈਕਟਰ ਆਫਿਸ ਕੋਈ ਟੀਮ ਨੇ ਆ ਕੇ ਇੱਥੇ ਇੱਕ ਸਰਵੇ ਨਹੀਂ ਕੀਤਾ। ਦੇਖੋ, ਜਦੋਂ ਵਾਰਡ ਦੀ ਗਿਣਤੀ ਨਹੀਂ ਵਧੀ, ਸ਼ਹਿਰ ਦੀ ਹੱਦ ਨਹੀਂ ਵਧੀ, ਸ਼ਹਿਰ ਦੇ ਵਿੱਚ ਵੋਟ ਨਹੀਂ ਵਧੀ, ਸ਼ਹਿਰ ਵਿੱਚ ਜਨਸੰਖਿਆ ਨਹੀਂ ਵਧੀ ਔਰ ਪਹਿਲਾ ਮਤਾ ਸਰਕਾਰ ਨੇ ਖੁਦ ਕਿਹਾ ਕਿ ਵਾਰਡਬੰਦੀ ਦੀ ਜ਼ਰੂਰਤ ਨਹੀਂ ਹੈ, ਤੇ ਫਿਰ ਹੁਣ ਕਿਉਂ ਕਰਾਇਆ ਜਾ ਰਿਹਾ? ਇਹਦਾ ਮਤਲਬ ਸਿੱਧਾ ਸਾਦਾ ਨਿਕਲਦਾ ਹੈ ਕਿ ਸੱਤਾ ਪਕਸ਼ ਦੇ ਕੁਝ ਲੋਕਾਂ ਨੇ ਆਪਣੇ ਨਿੱਜੀ ਸਵਾਰਥਾਂ ਦੀ ਪੂਰਤੀ ਲਈ ਔਰ ਕੁਝ ਇਹ ਚਾਹੁੰਦੇ ਹੋਏ ਕਿ ਜਿਹੜਾ ਜਿਹੜਾ ਬੋਰਡ ਅੱਜ ਨਗਰ ਕੌਂਸਲ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਿਹਾ ਹੈ, ਜਿਹੜਾ ਦੁਬਾਰਾ ਫਾਜ਼ਿਲਕਾ ਦੀ ਨਗਰ ਕੌਂਸਲ 'ਚ ਪ੍ਰਵੇਸ਼ ਨਾ ਕਰ ਸਕੇ, ਸਟਾਰ ਫੇਸਿਸ ਨੂੰ ਰੋਕਣ ਵਾਸਤੇ ਇਹ ਵਾਰਡਬੰਦੀ ਕਰਾਈ।
ਨਵੀਂ ਵਾਰਡਬੰਦੀ ਤੋਂ ਦਿੱਕਤ ਕੀ ਹੈ ਪ੍ਰਧਾਨ ਜੀ?
ਨਵੀਂ ਵਾਰਡਬੰਦੀ ਦੇ ਵਿੱਚ ਦੇਖੋ, ਉਹਦੇ ਵਿੱਚ ਕੀ ਹੈਗਾ ਹੈ ਕਿ ਜਿਹੜੇ ਵਾਰਡਬੰਦੀ ਤਿੰਨ ਹਾਲਾਤਾਂ ਦੇ ਵਿੱਚ ਹੁੰਦੀ ਹੈ: ਏਰੀਆ ਵਧੇ, ਵੋਟ ਵਧੇ, ਜਨਸੰਖਿਆ ਵਧੇ ਜਾਂ ਵਾਰਡ ਵਧੇ। ਜਦੋਂ ਇਹ ਵਧੇ ਹੀ ਨਹੀਂ ਤਾਂ ਵਾਰਡਬੰਦੀ ਦੀ ਲੋੜ ਕੀ ਹੈ?
ਨਹੀਂ ਸਰ, ਇਹ ਤਾਂ ਹੋ ਗਿਆ ਨਾ ਕਿ ਉਹਦੀ ਅਥੈਂਟੀਕੇਟਡ ਵੀ ਉਹ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ।
ਹਾਂਜੀ।
ਪ੍ਰਸ਼ਨ ਇਹ ਹੈਗਾ ਕਿ ਜਿਹੜੀ ਮੌਜੂਦਾ ਸਮੇਂ 'ਚ ਹੋਈ ਹੈ, ਉਹਦੇ ਨਾਲ ਕੀ ਦਿੱਕਤ ਹੈਗੀ ਹੈ ਐਜ਼ ਏ ਨਗਰ ਕੌਂਸਲ ਦੇ ਪ੍ਰਧਾਨ ਸੁਰਿੰਦਰ ਸਚਦੇਵਾ ਜੀ ਨੂੰ?
ਦੇਖੋ, ਮੈਂ ਤੁਹਾਨੂੰ ਉਹ ਦੱਸ ਰਿਹਾ, ਵਾਰਡ ਨੰਬਰ ਜਿਹੜਾ 24 ਹੁਣ ਪ੍ਰਪੋਜ਼ ਕੀਤਾ ਇਹਨਾਂ ਨੇ, ਜਿਹੜਾ ਪ੍ਰਪੋਜ਼ਲ ਵਿੱਚ ਹੈ, ਉਹ ਸ਼ਾਸਤਰੀ ਚੌਕ ਤੋਂ ਸ਼ੁਰੂ ਹੁੰਦਾ ਹੈ, ਰੇਲਵੇ ਸਟੇਸ਼ਨ ਨੂੰ ਕਵਰ ਕਰਦਾ ਹੋਇਆ ਢਿੰਗੜਾ ਕਲੋਨੀ ਔਰ ਚੱਕਰ ਵਾਲੇ ਝੁੱਗੇ, ਜਿਹੜਾ ਸ਼ਹਿਰ ਦੇ ਅਮਰਪੁਰੇ ਦੇ ਨਾਲ ਜਾ ਕੇ ਲੱਗਦਾ ਹੈ।
ਹਾਂਜੀ, ਜੀ।
ਕੀ ਤੁਸੀਂ ਸੋਚਦੇ ਹੋ ਵੀ ਇੱਕ ਐਮਸੀ ਵਾਸਤੇ ਇੰਨੇ ਵੱਡੇ ਏਰੀਆ ਦੇ ਵਿੱਚ ਡਿਵੈਲਪਮੈਂਟ ਕਰਾ ਪਾਣਾ ਆਸਾਨ ਹੈ? ਵਾਰਡਬੰਦੀ ਨੂੰ ਦੇ ਅਗਰ ਵਾਰਡਬੰਦੀ ਇਸ ਹਿਸਾਬ ਨਾਲ ਹੁੰਦੀ ਹੈ ਕਿ ਜਿੰਨਾ ਸ਼ਹਿਰ ਦੀ ਡਿਵੈਲਪਮੈਂਟ ਇਫੈਕਟ ਹੋਵੇ, ਉਸ ਵਾਰਡਬੰਦੀ ਦੀ ਜ਼ਰੂਰਤ ਕੀ ਹੈ?
ਅੱਛਾ, ਆਮ ਲੋਕਾਂ ਨੂੰ ਵੀ, ਵੋਟਰਾਂ ਨੂੰ ਕੋਈ ਸਮੱਸਿਆ ਆਈ?
ਬਿਲਕੁਲ ਹੈ ਜੀ, ਸਭ ਨੂੰ ਸਮੱਸਿਆ ਹੈ ਜੀ, ਸਭ ਨੂੰ ਹੀ।
ਕਿਸ ਪ੍ਰਕਾਰ?
ਇਸੇ ਗੱਲ ਦੀ ਸਮੱਸਿਆ ਹੈ, ਇਸੇ ਗੱਲ ਦੀ ਹੀ ਸਮੱਸਿਆ ਹੈ।
ਪ੍ਰਧਾਨ ਜੀ, ਵਾਰਡਬੰਦੀ ਹੋ ਚੁੱਕੀ ਹੈ, ਹੁਣ ਹੋ ਚੁੱਕੀ ਹੈ, ਫਾਈਨਲ ਹੋ ਚੁੱਕੀ ਹੈ।
ਵਾਰਡਬੰਦੀ ਬਿਲਕੁਲ ਅਜੇ ਆਬਜੈਕਸ਼ਨ ਕਾਲ ਕੀਤੇ ਗਏ ਹੈ। ਆਬਜੈਕਸ਼ਨ ਹੈ, 22 ਤਰੀਕ ਦਾ ਨੋਟੀਫਿਕੇਸ਼ਨ ਹੋਇਆ ਹੈ, ਨਕਸ਼ਾ ਇੱਥੇ 27 ਤਰੀਕ ਨੂੰ ਲਗਾਇਆ ਗਿਆ ਹੈ। ਮੇਰੀ ਗੱਲ ਦਾ ਪਹਿਲੇ ਮੇਰੀ ਗੱਲ ਸੁਣੋ।
ਜੀ, ਠੀਕ ਹੈ।
22 ਤਰੀਕ ਨੂੰ ਨਕਸ਼ਾ ਲੱਗੇ ਨੋਟੀਫਿਕੇਸ਼ਨ ਹੋਇਆ ਹੈ ਔਰ ਨਕਸ਼ਾ ਲੱਗਦਾ ਪਿਆ ਇੱਥੇ 27 ਤਰੀਕ ਨੂੰ, ਔਰ 3 ਦਿਨ ਜਿਸ ਤਰ੍ਹਾਂ ਦਿੱਤੇ ਜਾਂਦੇ ਨੇ ਆਬਜੈਕਸ਼ਨ ਵਾਸਤੇ, ਉਹ 5 ਦਿਨ 22 ਤਰੀਕ ਤੋਂ ਲੈ ਕੇ 27 ਤਰੀਕ ਤੱਕ ਨਕਸ਼ਾ ਰਿਹਾ ਕਿੱਥੇ? ਸਵਾਲ ਇਹ ਉੱਠਦਾ।
ਈਓ ਸਾਹਿਬ ਤਾਂ ਕਹਿ ਰਹੇ ਸੀ ਵੀ ਨਕਸ਼ਾ ਜੇ ਸਾਡੇ ਕੋਲ ਪਹੁੰਚਿਆ।
ਉਹ ਕਿੱਥੇ ਰਿਹਾ ਫਿਰ? ਇਹੀ ਤਾਂ ਸਵਾਲ ਹੈ। ਡਾਇਰੈਕਟਰ ਦਫ਼ਤਰ ਤੋਂ 22 ਤਰੀਕ ਨੂੰ ਨੋਟੀਫਿਕੇਸ਼ਨ ਹੋ ਗਿਆ, ਜਦੋਂ ਨੋਟੀਫਿਕੇਸ਼ਨ ਹੋ ਗਿਆ ਮਤਲਬ ਉੱਥੋਂ ਫਾਈਨਲ ਹੋ ਗਿਆ।
ਸਰ,
ਇਹ 26 ਤਰੀਕ ਨੂੰ ਕਹਿ ਰਹੇ ਕਿ ਸਾਡੇ ਕੋਲ ਨਕਸ਼ਾ ਆਇਆ ਨਹੀਂ, ਉਹ 5 ਦਿਨ ਨਕਸ਼ਾ ਕਿੱਥੇ ਰਿਹਾ?
ਅੱਛਾ, ਹੁਣ
ਤੁਸੀਂ ਆਬਜੈਕਸ਼ਨ ਕਦੋਂ ਤੱਕ ਰਾਈਜ਼ ਕਰ ਸਕਦੇ ਹੋ?
ਜਤਾਇਆ ਗਿਆ ਹੈ।
ਸਾਰੇ ਅੱਜ ਲਗਭਗ 22 ਮੈਂਬਰ ਜਿਹੜੇ ਹੈ ਮੀਟਿੰਗ ਦੇ ਵਿੱਚ ਹਾਜ਼ਰ ਸੀ। ਦੋ ਤਿੰਨ ਮੈਂਬਰ ਸ਼ਹਿਰ ਤੋਂ ਬਾਹਰ ਹੋਣ ਕਰਕੇ ਨਹੀਂ ਆ ਸਕੇ। ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਵਾਨ
ਵੱਖ ਵੱਖ ਪਾਰਟੀ ਦੇ ਜਿੰਨੇ ਵੀ
ਆਮ ਆਦਮੀ ਪਾਰਟੀ ਦੇ ਵੀ ਸੀ, ਭਾਰਤੀ ਜਨਤਾ ਪਾਰਟੀ ਦੇ ਸੀ, ਕਾਂਗਰਸ ਪਾਰਟੀ ਦੇ ਵੀ ਸੀ।
ਜਿਹੜੇ ਆਬਜੈਕਸ਼ਨ ਤੁਸੀਂ ਰਾਈਜ਼ ਕਰ ਸਕਦੇ ਹੋ, ਉਹਦੀ ਲਾਸਟ ਡੇਟ ਕੀ ਹੈ ਸਰ?
ਉਹ ਅੱਜ ਲਾਸਟ ਡੇਟ ਹੈ ਜੀ, 5 ਵਜੇ ਤੱਕ।
ਪ੍ਰਧਾਨ ਜੀ, ਅਗਰ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਐਕਸ਼ਨ ਕੀ ਰਹੂਗਾ?
ਜੀ, ਕਿੱਥੇ?
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਐਕਸ਼ਨ?
ਦੇਖੋ, ਜੇਕਰ ਸਾਡੀ ਆਬਜੈਕਸ਼ਨ ਦੇ ਵਿੱਚ ਪੋਜ਼ਿਟਿਵਲੀ ਉਹਨੂੰ ਨਹੀਂ ਲਿਆ ਜਾਂਦਾ ਤਾਂ ਫਿਰ ਮਜਬੂਰੀ ਸਾਨੂੰ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਉਣਾ।
ਇਸ ਮੁੱਦੇ ਨੂੰ ਲੈ ਕੇ ਅਧਿਕਾਰੀਆਂ ਨਾਲ ਕਿਧਰੇ ਗੱਲਬਾਤ ਹੋਈ ਹੈ ਤੁਹਾਡੀ ਜੀ?
ਅਧਿਕਾਰੀ, ਦੇਖੋ ਜੀ, ਅਧਿਕਾਰੀ ਸਾਡੇ ਤਾਂ ਅਧਿਕਾਰੀ ਈਓ ਸਾਹਿਬ ਨੇ ਜਿਹਨੂੰ ਅਸੀਂ ਆਬਜੈਕਸ਼ਨ ਦੇ ਰਹੇ ਨੇ। ਈਓ ਸਾਹਿਬ ਅੱਜ ਚੰਡੀਗੜ੍ਹ ਨੇ ਤੇ ਸੁਪਰਡੈਂਟ ਸਾਹਿਬ ਆ ਜਾਂਦੇ, ਉਹਨਾਂ ਦੀ ਅਗਵਾਈ ਦੇ ਵਿੱਚ ਮੀਟਿੰਗ ਕੀਤੀ ਹੈ।
ਪ੍ਰਧਾਨ ਜੀ, ਦੂਜੀ ਗੱਲ, ਜੇ ਇੱਕ ਪਾਸੇ ਮਤਾ ਪਾ ਕੇ ਵਾਰਡਬੰਦੀ ਕਰਾਉਣ ਦੀ ਗੱਲ ਕਹੀ ਗਈ ਸੀਗੀ ਤੇ ਦੂਜੇ ਪਾਸੇ ਜੇ ਅੱਜ ਵਾਰਡਬੰਦੀ ਹੋ ਗਈ ਤਾਂ ਉਸ ਤੇ ਕਿਸ ਤੇ
ਅਸੀਂ ਉਹਦੇ ਵਿੱਚ ਕਿਹਾ ਸੀ ਰੂਲਾਂ ਦੇ ਮੁਤਾਬਕ ਵਾਰਡਬੰਦੀ ਕਰਾਈ ਜਾਵੇ। ਤੁਸੀਂ ਮਤਾ ਕਰਾ ਕੇ ਦੇਖ ਲਓ, ਰੂਲ ਦੇ ਮੁਤਾਬਕ ਕਰਾਈ ਜਾਏ, ਇਹ ਰੂਲ ਦੇ ਬਾਈਪਾਸ ਕੀਤੇ ਜਾ ਰਹੇ ਨੇ।
ਮਤਲਬ ਕਿ ਰੂਲਾਂ
ਠੀਕ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।